ਯਾਰ ਕੋਈ ਠੱਗੀ ਠੁੱਗੀ ਮਾਰਦਾ, ਇੰਨੇ ਪੈਸੇ ਆ ਗਏ ਤੇਰੇ ਕੋਲੇ ਯਾਰ?
ਠੱਗੀ ਬਈ ਕੋਈ ਨਹੀਂ, ਮੁਲਾਜ਼ਮ ਲੱਗਿਆ ਬਈ ਪੰਜਾਬ ਪੁਲਿਸ ਚ, 60,000 ਆਉਂਦਾ ਚੜੇ ਮਹੀਨੇ।
ਹੈ? ਅੱਛਾ ਅੱਛਾ, ਤੇ ਫਿਰ ਟੇਕੇ ਨਹੀਂ ਬੈਠੇ, ਸ਼ਹਿਰ ਸ਼ੂਰ ਚ ਘਰ ਪਾ ਲੈਂਦੇ ਸੀ, ਪਿੰਡ 'ਚ ਕੀ ਕਰਦਾ ਤੂੰ?
ਸ਼ਹਿਰ ਚ ਕਿਉਂ ਬਈ, ਸ਼ਹਿਰ
ਕੀ ਹੋ ਗਿਆ ਭੁੱਲਰਾ, ਸਿਰ ਤੇ ਹੱਥ ਜਿਹਾ ਰੱਖੀ ਖੜਾ ਹੈਂ?
ਉਹ ਭਰਾਵਾ ਕੀ ਦੱਸਾਂ ਯਾਰ ਤੈਨੂੰ ਯਾਰ, ਜ਼ਿਮੀਂਦਾਰ ਜ਼ਿਮੀਂਦਾਰ ਦਾ ਵੈਰੀ ਬਣਿਆ ਬੈਠਾ ਯਾਰ ਪੰਜਾਬ ਦੇ ਵਿੱਚ।
ਕਿਵੇਂ ਵੀਰੇ?
ਭਰਾਵਾ ਪਹਿਲਾਂ ਆਹ ਮਾਨਸੇ 'ਚ ਲੱਖ ਨੂੰ ਕਿੱਲਾ ਪਹਿਲੀ ਠੇਕੇ ਤੇ ਲਵਾ ਦੀ ਫੁਗਰੇ ਪੁਣੇ 'ਚ, ਅਗਲੇ ਦੇ ਗਲ 'ਚ ਹਾਰ ਪਾਈ ਜਾਂਦੇ ਆ, ਉਹਦਾ ਵਿਚਾਰਾ ਹੱਸਦਾ ਨਹੀਂ, ਜਿਹਨੇ ਦਿੱਤੀ ਉਹ ਹੱਸੀ ਜਾਂਦਾ।
ਹੈਂ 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 ਹੈਂ।
ਐਂ ਮਾਂਜਦੇ ਸਾਰੇ ਰਲ ਕੇ, ਨਾਲੇ ਮਠਿਆਈ ਮੂੰਹ ਹੀ ਤੁੰਨੀ ਜਾਂਦੇ ਧੱਕੇ ਨਾਲ ਅਗਲੇ ਦੇ।
ਆਪਦੇ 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 ਮਾਂਜਦੇ ਨਾ।
ਤੇ ਹੋਰ ਤੇ ਹੁਣ ਤੂੰ ਐਂ ਵੇਖ, ਲੱਖ ਨੂੰ ਕਿੱਲੇ ਦੇ ਪੈਲੀ ਠੇਕੇ ਤੇ ਲੱਗਦੀ ਐ, 80,000 ਨੂੰ ਤਾਂ ਆਮ ਲੱਗੀ ਜਾਂਦੀ ਐ।
ਲੱਗਦੀ ਐ, ਲੱਗਦੀ ਐ।
ਚਾਰ ਕਨਾਲ 40,000 ਰੁਪਈਆ ਬਣ ਗਿਆ ਠੇਕਾ, ਤੇ ਚਾਰ ਕਨਾਲ ਰੋਕੀ ਬੈਠਾ ਹੈਗਾ।
ਹਾਂ।
ਉਹ ਫੁਕਰੇ ਜੱਟ ਕੋਲੇ ਆਏ ਆ ਅਸੀਂ ਕਿਸੇ ਕੋਲੇ, ਇਹਦਾ ਨਾਂ ਬਰਾੜ ਬਠਿੰਡੇ ਵਾਲਾ ਕਹਿੰਦੇ ਆ ਇਹਨੂੰ।
ਅੱਛਾ।
ਤੇ 40,000 ਰੁਪਈਆ ਤਾਂ ਉਹ ਗਿਆ ਇਹਦਾ, ਫੁਕਰਾ ਇਹ।
ਹਾਂ।
ਤੇ ਉਦੋਂ ਬਾਅਦ ਵੇਖ ਤੂੰ ਚਾਰ ਕਨਾਲਾਂ ਦਾ ਉੱਤੇ ਲਾਦਾ ਠੇਕਾ ਹੋਰ 40,000 ਦੇ ਬੂਟੇ ਹੀ ਲਾ ਦੇ ਇਹਨੇ ਪਤੰਦਰ ਨੇ ਵਿੱਚ, 5-6 ਲੱਖ ਇਹਦੇ ਫਾਰਮ ਤੇ ਲਾਦਾ।
ਫੁਕਰਾ ਨਾ, ਫੁਕਰਾ ਇਹਨੇ ਵੇਚਣਾ ਕੋਈ ਨਾ ਕੁਝ।
ਆਹ ਖਜੂਰਾ ਲਾ ਦੀਆਂ, ਲੈ ਖਜੂਰਾ ਕੌਣ ਲਾਉਂਦਾ ਪੰਜਾਬ 'ਚ? ਕਿਹਨੇ ਖਾਧੀਆਂ ਖਜੂਰਾ ਤੂੰ ਪਹਿਲਾਂ ਕਿਸੇ ਨੇ?
ਫੁਕਰਾ ਆ। ਗੱਡੀ ਵੇਖੀ, ਗੱਡੀ ਦਾ ਕੀ ਹਾਲ ਕੀਤਾ ਫੁਕਰੇ ਨੇ।
ਆਹ ਗੱਡੀ ਕਢਾਈ ਬੈਠਾ ਨਾ ਆਪਾਂ, ਆਹ ਬੁਲਟ ਕਢਾਈ ਬੈਠਾ ਇੱਕ।
ਫੁਕਰਾ ਜੱਟ ਆ ਇਹ, ਮੈਂ ਤੈਨੂੰ ਦੱਸਤਾ, ਇਹਨੇ ਵੇਚਣੀਆਂ ਚਾਰ ਕਨਾਲਾਂ।
ਆਹ ਬੂਟੇ ਵੇਖੀ ਲੈ ਇੱਧਰ,
ਜੇ ਆ ਚਾਰ ਕਨਾਲਾਂ ਨਾ ਦਿੱਤੀਆਂ ਤਾਂ ਆਪਾਂ ਨੂੰ ਕਹਿ ਦੀ।
ਆਹ ਤਾਂ ਪੈਲਸ 'ਚ ਹੁੰਦੇ ਆ ਬੂਟੇ ਜਿਹੜੇ ਲਾਈ ਬੈਠਾ।
ਹੈ ਹੈ
ਇੱਥੇ ਕਿਹੜਾ ਪੈਲਸ ਆ? ਇੱਥੇ ਨਾ ਰੇਂਜ ਤਾਂ ਆਉਂਦੀ ਨਹੀਂ ਇਸ ਪਿੰਡ ਇਹਨਾਂ ਦੇ 'ਚ, ਬਠਿੰਡੇ ਦੇ 'ਚ, ਕੋਰ ਵਾਲੇ 'ਚ।
ਹੈ।
ਤੇ ਇੱਥੇ ਤੂੰ ਵੇਖ ਲਾ ਆਹ ਕੁਛ ਲਾਈ ਬੈਠਾ। ਹੋਰ ਬਾਈ ਕੀ ਹਾਲ ਆ?
ਆ ਕਿਹੜਾ ਫੁਕਰਾ?
ਵਧੀਆ ਬਈ। ਹੋਰ ਗੱਲ
ਆ ਮੈਂ ਕਿਹਾ ਚੱਲ ਲਵਾ ਇਹਦੇ ਕੋਲ ਸੁਣੀਏ, ਇਹਦੇ ਚਾਰ ਗਾਲਾਂ ਦਿੱਤੀਆਂ ਇਹਨੂੰ ਕੱਢ ਕੇ ਨਾਲੇ।
ਚੱਕ ਲਿਆ ਤੁਸੀਂ ਫੋਨ ਹੈ?
ਤੇ ਹੋਰ 250-250 ਦੇ ਆ ਬਾਈ।
250-250 ਦੇ ਇਹ।
ਅਸੀਂ ਤਾਂ ਗਰੀਬ ਆ ਭਰਾਵਾ, ਤੇਰੇ ਜਿੰਨਾ ਪੈਸਾ ਸਾਡੇ ਕੋਲ ਕਿੱਥੇ ਇੰਨਾ ਲਿਪਣ ਨੂੰ ਇੱਥੇ।
ਕਿੱਥੇ ਪੈਸਾ ਲਿਪਿਆ
ਤੇ ਆ ਬੂਟੇ ਲਾ ਦੇ 40,000 ਦੇ ਮੈਂ ਸੁਣਿਆ।
ਤੇ 40 ਕਿੰਨਾ ਕਾ ਬਈ ਆਪਦੇ ਸ਼ੌਂਕ ਦੇ ਮੂਹਰੇ।
ਨਹੀਂ ਇਹ ਕਿਹੜੇ ਵੱਜਦੇ ਆ? ਆਹ ਤਾਂ ਆਪਾਂ ਵੇਖੇ ਨਹੀਂ ਉਦੋਂ ਪਹਿਲਾਂ ਕਿਤੇ ਯਾਰ ਬੂਟੇ।
ਇੱਟ ਪੂਰੀ, ਇੱਟ ਪੂਰੀ।
ਅੱਛਾ, ਇਹ ਕੀ ਮਕਸਦ ਕੀ ਆ ਤੇਰਾ ਇੰਨਾ ਖਰਚ ਕਰਨ ਦਾ?
ਇਹ ਸੋਹਣੇ ਲੱਗਦੇ ਆ ਬਈ, ਇੱਥੇ ਹੁਣ ਬਹਿਨੇ ਉੱਠਦੇ ਜਵਾਕ ਖੇਡਦੇ ਆਪਦੇ ਘਾਹ ਲਵਾਤਾ ਤੇ ਵਧੀਆ ਸੋਹਣਾ, ਮਨ ਨੂੰ ਸਕੂਨ ਮਿਲਦਾ, ਦਿਲ ਖੁਸ਼ ਹੁੰਦਾ, ਮਨ ਖੁਸ਼ ਹੁੰਦਾ, ਦਿਮਾਗ ਤਾਜ਼ਾ ਹੁੰਦਾ।
ਅੱਛਾ ਅੱਛਾ, ਤੇ ਨਾਲੇ ਆ ਬੱਕਰੀਆਂ ਬੁੱਕਰੀਆਂ ਵਾਲਿਆਂ ਦਾ ਵੀ ਬਾਈ ਆ ਕਰੀ ਬੈਠਾ ਕੰਮ ਕਿ ਟ੍ਰੇਨਿੰਗ ਟਰੂਨਿੰਗ ਦੇ ਨਾਲ ਮੈਂ ਸੁਣਿਆ ਤੂੰ ਯਾਰ।
ਟ੍ਰੇਨਿੰਗ ਵੀ ਦਿੰਦੇ ਆ, ਫੀਡ ਵੀ ਵੇਚਦੇ ਆ।
ਟ੍ਰੇਨਿੰਗ ਦੇ ਨਾਂ ਤੇ 2 ਨੰਬਰ ਦਾ ਧੰਦਾ ਬਈ।
ਅੱਛਾ, ਟ੍ਰੇਨਿੰਗ ਦੇ ਨਾਂ ਤੇ ਕਰਦਾ ਠੱਗੀ। ਠੱਗੀ ਤਾਂ ਨਹੀਂ ਬਾਈ ਆ ਕੰਮ 'ਚ ਯਾਰ?
ਠੱਗੀ ਬਈ ਅੱਜ ਕੱਲ ਕੌਣ ਮਾਰਨ ਦਿੰਦਾ, ਸਾਰੇ ਸਿਆਣੇ ਆ ਤੁਹਾਡੇ ਵਰਗੇ।
ਅੱਛਾ, ਕਿੰਨੀਆਂ ਟ੍ਰੇਨਿੰਗਾਂ ਦੇਤੀਆਂ ਤੂੰ ਪਹਿਲਾਂ?
ਟ੍ਰੇਨਿੰਗਾਂ ਬਹੁਤ ਦਿੱਤੀਆਂ ਬਈ, ਫ੍ਰੀ ਵੀ ਦਿੱਤੀਆਂ, ਪਰ ਉਹ ਲੋਕਾਂ ਨੇ ਮੁੱਲ ਨਹੀਂ ਪਾਇਆ ਤੁਹਾਡੇ ਵਰਗਿਆਂ ਨੇ। ਉਦੋਂ ਬਾਅਦ ਮੈਂ ਫਿਰ ਆਪਾਂ ਪੇਡ ਚਲਾਤੀ।
ਆਪਣੇ ਕੁੱਕੜ ਵੀ ਰੱਖੀ ਬੈਠਾ, ਬੱਤਕਾਂ ਵੀ ਰੱਖੀ ਬੈਠਾ ਯਾਰ ਬਾਈ, ਤੂੰ ਸਾਰਾ ਕੁਝ ਹੀ ਕਰੀ ਬੈਠਾ ਯਾਰ।
ਤੇ ਸ਼ੌਂਕ ਆ ਬਈ, ਸ਼ੌਂਕ।
ਫੁਕਰਾ ਜੱਟ ਆ, ਚਾਰ ਕਨਾਲਾਂ ਦੇਣੀਆਂ ਇਹਨੇ।
ਆਹ ਬੂਟੇ ਕਿ
ਫੁਕਰਾ ਬਈ ਕੋਈ ਨਹੀਂ ਦਿੰਦੇ, ਲਵਾਂਗੇ ਚਾਰ ਕਨਾਲਾਂ।
ਉਹ ਨਹੀਂ ਯਾਰ, ਆਹ ਬੂਟੇ ਆਪ ਕਿਹੜੇ ਕਿਹੜੇ ਲਾਏ ਆ ਪਹਿਲਾਂ ਐਂ ਵੀ ਦੱਸ, ਕੋਈ ਕੰਮ ਦਾ ਵੀ ਆ, ਇਕੱਲੇ ਸ਼ੋਅ ਵਾਲੇ ਲਾ ਰੱਖਿਆ
ਇਹ ਤਾਂ ਹੈਗੇ ਆ ਵੈਸੇ ਹੀ ਆਹ ਪਾਰਕ ਪੂਰਕ।
ਯਾਰ? ਕੋਈ ਠੱਗੀ ਠੁੱਗੀ ਮਾਰਦਾ, ਇੰਨੇ ਪੈਸੇ ਆ ਗਏ ਤੇਰੇ ਕੋਲੇ ਯਾਰ?
ਠੱਗੀ ਬਈ ਕੋਈ ਨਹੀਂ, ਮੁਲਾਜ਼ਮ ਲੱਗਿਆ ਬਈ ਪੰਜਾਬ ਪੁਲਿਸ ਚ, 60,000 ਆਉਂਦਾ ਚੜੇ ਮਹੀਨੇ।
ਹੈਂ? ਅੱਛਾ ਅੱਛਾ, ਤੇ ਫਿਰ ਟੇਕੇ ਨਹੀਂ ਬੈਠੇ, ਸ਼ਹਿਰ ਸ਼ੂਰ ਚ ਘਰ ਪਾ ਲੈਂਦੇ ਸੀ, ਪਿੰਡ 'ਚ ਕੀ ਕਰਦਾ ਤੂੰ?
ਸ਼ਹਿਰ ਚ ਕਿਉਂ ਬਈ, ਸ਼ਹਿਰ ਚ ਕੀ ਹੈ, 200 ਗਜ ਦੇ ਖੁੱਡੇ ਚ ਥੋੜਾ ਮੈਂ ਕੈਦ ਹੋਣਾ।
ਨਹੀਂ ਹੁਣ ਆਹ ਕਾਹਦੇ ਲਾਏ ਆ, ਆਹ ਕਾਹਦੇ ਆਏ?
ਇਹਦਾ ਕਿੰਨੂਆਂ ਦਾ, ਆੜੂਆਂ ਦਾ ਆ ਹੈਗਾ ਦੂਜਾ ਆਪਣਾ ਡਰੈਗਨ ਫਰੂਟ ਆ, ਅੱਡੋ ਅੱਡ ਮਾਲਟਾਂ ਦੇ ਲਾਏ ਆ, ਮਸੰਮੀ ਤੇ ਸਾਰੇ ਸਾਰੇ ਬਈ।
ਅੱਛਾ, ਡਰੈਗਨ ਫਰੂਟ ਲੱਗਦਾ ਉਹਦਾ ਮੈਨੂੰ। ਇਹ ਤਾਂ ਸਾਰੇ ਫਲ ਖਾਇਆ ਕਰਾਂਗੇ ਇੱਥੇ ਬੈਠ ਕੇ ਜਮਾਂ, ਸਾਰੇ ਪਰਿਵਾਰ ਨੂੰ ਵੀ ਖਵਾਇਆ ਕਰਾਂਗੇ।
ਆਹ ਵੇਖ ਲਾ ਉਹ ਆ ਗੰਧਾਰੀ ਨਾਰ ਹੈ, ਪਾਕਿਸਤਾਨੀ ਨਾਰਾਂ ਦਾ ਬੂਟਾ ਇਹ, ਗੰਧਾਰੀ ਨਾਰ ਹੁੰਦੇ ਆ ਪਾਕਿਸਤਾਨੀ।
ਹੈਂ, ਇਹ ਕੰਧਾਰੀ ਕੰਧਾਰੀ ਨਾਰ। ਅੱਛਾ, ਆਹ ਵੇਖੋ ਵੀ ਥੋੜਾ ਜਿਹਾ ਸੁੱਕੀ ਜਾਂਦਾ ਹੁੰਦਾ ਵੈਸੇ, ਚੱਲ ਪਊਗਾ।
ਤੇ ਆਹ ਬੂਟਾ ਹੈਗਾ ਆਵਾਕੋਡੋ ਕਿ ਕਿਹੜਾ ਹੁੰਦਾ?
ਐਵਾਕਾਡੋ, ਐਵਾਕਾਡੋ
ਹਾਂ,
ਨਾ ਪਤਾ ਨਹੀਂ, ਲਵਾ ਲੈਂਦੇ ਆ।
ਲਵਾਈ ਆ ਬੈਠੇ ਯਾਰ।
ਆਪਣਾ ਥੋੜਾ ਅੰਗਰੇਜ਼ੀ 'ਚ ਹੱਥ ਟਾਈਟ ਆ ਬਈ। ਇਹਦਾ 1000 ਰੁਪਏ ਕਿਲੋ ਫਰੂਟ ਆ ਇਹ।
ਅੰਗਰੇਜ਼ੀ ਪਾਉਂਦੇ ਆਵੇ ਨਾ ਸਾਨੂੰ ਕਹਿਣਾ, ਪਰ ਖਾ ਲੈਣਾ ਸੀ ਫਲ।
ਤੇ ਆ ਇੱਧਰ ਆ ਅਮਰੂਦ ਲਾਏ ਆ ਇੱਧਰ ਸਾਰੇ ਤਰ੍ਹਾਂ ਦੇ।
ਅੱਛਾ, ਕੁਕੜੀਆਂ ਵੀ ਰੱਖੀ ਬੈਠਾ ਇਹ ਤਾਂ ਪਤੰਦਰ।
ਆ ਤਾਇਵਾਨ ਅਮਰੂਦ ਆ, ਉਹ ਸਹਾਰਸ ਪੈਦਾ ਆ, ਅੰਬਾ ਅਮਰਪਾਲੀ।
ਅੱਛਾ ਅੱਛਾ,
ਹਜੇ ਅੱਧੇ ਬੂਟੇ ਬਈ ਰਹਿ ਗਏ, ਫਲਾਂ ਵਾਲੇ ਉਹ ਲਾਉਣੇ ਆ।
ਬੂਟਾ ਤਾਂ ਫ੍ਰੀ ਲਵਾਏ ਨੇ।
ਇਹ ਬਈ ਫ੍ਰੀ ਚ ਲਵਾਏ ਹੋਣੇ, ਮੈਨੂੰ ਪਤਾ ਕੋਈ ਨਾ ਕੋਈ ਰਿਕਾਰਡ ਲਾਇਆ।
ਫਰੀ ਫਰੂ ਬਈ ਕੋਈ ਨਹੀਂ ਲਾਏ, ਪੂਰੇ ਠੋਕ ਮੈਂ ਬੂਟੇ ਲਵਾਏ, ਚੰਗੇ ਲਵਾਏ ਆ। ਵੀ ਨਿੰਬੂ ਲੱਗ ਵੀ ਆ ਇਹਨੂੰ।
ਤੇ ਰੌਲਾ ਤਾਂ ਇਹੀ ਹੈ, ਚੰਗੇ ਬੂਟੇ ਆ। ਤੂੰ ਕਿੱਥੋਂ ਲਵਾ ਲਏ ਏਡੇ ਚੰਗੇ ਬੂਟੇ?
ਕਿਉਂ, ਮੈਨੂੰ ਕੀ ਹੋਇਆ ਬਈ? ਨਾ ਲੰਗ ਥੋੜਾ 6 ਕਿੱਲੇ ਵਾਹਣਦੇ ਆ।
ਨਹੀਂ ਯਾਰ। ਅੱਛਾ, ਨਾਲੇ ਟ੍ਰੇਨਿੰਗ ਤੋਂ ਵੀ ਪੈਸੇ ਲੈਣੇ। ਕਿੰਨੇ ਪੈਸੇ ਲੈਣੇ ਟ੍ਰੇਨਿੰਗ ਦੇ ਬਈ?
ਟ੍ਰੇਨ ਇਹਦਾ ਬਈ 4500।
ਚੈਨਲ ਵੀ ਚੱਲਦਾ।
ਅੱਛਾ, ਵਾਹ ਬਣ ਜਾਂਦੇ ਨੇ ਫਿਰ ਤਾਂ ਪੈਸੇ ਯਾਰ ਟ੍ਰੇਨਿੰਗ 'ਚ।
ਉਹਦਾ ਬਈ ਐਵੇਂ ਲੱਗਦਾ, ਉਹ ਤਾਂ ਨਾ ਬਚ ਬਚਾ 500 ਹਜ਼ਾਰ ਹੀ ਬਚਦਾ ਬੰਦੇ ਦਾ।
ਅੱਛਾ, ਕਿੰਨਾ ਮੰਨ ਲਾ ਸੀਟਾਂ ਹੁੰਦੀਆਂ ਆਪਣੇ?
30 ਸੀਟਾਂ ਹੁੰਦੀਆਂ ਬਈ, 2 ਮਹੀਨਿਆਂ ਤੋਂ ਦਿੰਦੇ ਆ।
ਫਿਰ ਤਾਂ 1.5 ਲੱਖ ਰੁਪਈਆ ਬਣ ਜਾਂਦਾ ਯਾਰ ਟ੍ਰੇਨਿੰਗ ਦਾ ਤੈਨੂੰ।
ਵਿੱਚ ਵੀਰੇ ਸਰਟੀਫਿਕੇਟ ਦੀ ਵੀ ਰਜਿਸਟ੍ਰੇਸ਼ਨ 2000 ਫੀਸ ਭਰਨੀ ਪੈਂਦੀ ਹੈ, ਤੇ ਰੋਟੀ ਪਾਣੀ ਦਾ ਖਰਚਾ ਹੋ ਜਾਂਦਾ, ਹਲਵਾਈਆਂ ਦਾ, ਬੰਦਿਆਂ ਦਾ ਖਰਚਾ ਹੋ ਜਾਂਦਾ, ਸਾਰਾ ਰਹਿਣ ਦਾ ਪ੍ਰਬੰਧ ਹੁੰਦਾ, ਰੋਟੀ ਪਾਣੀ ਦਾ ਹੁੰਦਾ, ਸਾਰਾ ਸਿਸਟਮ ਹੁੰਦਾ ਬਈ।
ਅੱਛਾ, ਇੱਥੇ ਰੱਖਦਾ ਸਰਟੀਫਿਕੇਟ ਬਣਦਾ ਵੀ ਹੈ ਕਿ ਗੱਲਾਂ ਹੀ ਗੱਲੀਆਂ?
ਬਣਾਉਣੇ ਆ ਵੀਰੇ, ਸਾਰਾ ਸੈਂਟਰ ਗਵਰਨਮੈਂਟ ਤੋਂ ਅਪਰੂਵਡ ਹੁੰਦਾ ਸਰਟੀਫਿਕੇਟ।
ਤੇ ਲੋਨ ਵੀ
ਲੋਨ ਵੀਰੇ ਬੈਂਕ ਨੇ ਦੇਣਾ, ਲੋਨ ਬਾਰੇ ਦੱਸਦੇ ਆ ਆਪਾਂ ਜਾਣਕਾਰੀ ਬਈ ਕਿਵੇਂ ਲੈਣਾ, ਕਿੱਥੋਂ ਲੈਣਾ।
ਜਾਣਕਾਰੀ ਦਿੰਨੇ ਆ। ਤੇ ਮੈਂ ਕੁੱਕੜ ਸੁਣਿਆ ਸੀਗਾ ਬਾਈ ਤੂੰ 300-400 ਲਿਆ ਸੀ, ਹੁਣ ਤਾਂ 100 ਵੀ ਨਹੀਂ ਰਹਿ ਗਿਆ। ਖਾ ਖੂ ਗਿਆ?
ਖਾ ਗਿਆ ਹੋਣਾ, ਖਾ ਗਿਆ ਹੋਣਾ।
ਨਹੀਂ ਖਾਂਦੇ ਨਹੀਂ ਬਈ ਆਪਾਂ, ਇਹਦਾ ਉਹ ਪੁੱਤਾਂ ਵਾਂਗੂ ਪਾਲਿਆ ਆ।
ਖਾ ਗਿਆ ਸਾਰੇ? ਅੱਛਾ, ਨਹੀਂ ਉਹ ਤੇ ਜਿਹੜਾ ਖਾਈ ਜਾਂਦਾ ਸੀ ਉਹਦੇ ਤਾਂ ਆਂਦਾ ਨਹੀਂ ਸੀ ਪੁੱਤਾਂ ਨੂੰ ਪਹਿਲਾਂ।
ਇਹ ਡੱਕ ਆ, ਇਹ ਆ ਹੰਸ ਆ, ਆ ਟਰਕੀ ਆ, ਆ ਲੈ ਮੋਹ ਪਿਆਰ,
ਅੱਛਾ
ਸ਼ੌਂਕੀ ਬੰਦਾ ਯਾਰ, ਪੂਰਾ ਸ਼ੌਂਕੀ ਆ ਨਾ।
ਇਹ ਮੋਹ ਪਿਆਰ ਕਰਦੇ ਆ ਬਈ ਆਪਾਂ ਨਾਲ।
ਅੱਛਾ,
ਬਰਾੜ ਕੋਲੇ ਆ ਗਿਆ, ਵਾਕਈ ਪਿਆਰ ਕਰਦੇ ਕਿੰਨਾ।
ਇਹਨਾਂ ਨੂੰ ਬਈ ਖਾਣ ਨੂੰ ਜੀ ਨਹੀਂ ਕਰਦਾ। ਇਹ ਵਿੱਚੋਂ ਦੇ ਤੇ ਯਾਰ, ਇਹਨਾਂ ਸਾਂਭਦੇ ਨਹੀਂ ਸੀ, ਸਬਜ਼ੀ ਸੁਬਜੀ ਖਾ ਜਾਂਦੇ ਸੀ ਇੱਧਰ।
ਖਾਣ ਨੂੰ ਜੀ ਨਹੀਂ ਕਰਦਾ। ਅੱਛਾ ਅੱਛਾ,
ਆ ਹੁਣ ਸਬਜ਼ੀ ਲਾਉਣੀ ਜਿਹੜੇ ਥਾਂ ਰਹਿ ਗਿਆ ਵਿੱਚ
ਨਹੀਂ ਉਹ ਕਿੰਨੀ ਜਗ੍ਹਾ ਬਾਈ ਸਾਰੀ ਇਹ?
ਸਾਰੀ 4 ਕਨਾਲਾਂ ਬਈ।
ਅੱਛਾ, ਕਿੰਨਾ ਖਰਚ ਕਰਦਾ ਤੂੰ ਪਹਿਲਾਂ 4 ਕਨਾਲਾਂ 'ਚ?
ਤੇ ਇਹ ਹੋ ਗਿਆ ਬਈ 8 ਲੱਖ ਰੁਪਈਆ।
8 ਲੱਖ ਰੁਪਈਆ ਖਰਚ ਕਰਤਾ, ਕਮਾਲ ਕਰਤੀ।
ਹਾਂ, ਆਹ ਫਾਰਮ ਬਣਿਆ ਬੱਕਰੀਆਂ ਦਾ, 100 ਬੱਕਰੀ ਦਾ।
ਹੋਰ ਕੋਈ ਜ਼ਿਮੀਂਦਾਰ ਤਾਂ ਨਹੀਂ ਅਗਲਾ ਪਈ ਵੀ ਵੱਢ ਲੈਂਦਾ ਅਗਲਾ ਦਾ, ਤੂੰ ਕੀ ਕੁਛ ਕਰੀ ਜਾਂਦਾ ਇਹ?
ਕੋਈ ਬਈ ਆਪਦੇ ਬਈ ਉਹ ਆ ਸਿਸਟਮ ਵਧੀਆ ਆਪਦਾ।
ਅੱਛਾ,
ਆ ਹੁਣ ਕੱਦੂ ਜਿਹੜੇ ਪਏ ਬਿਨਾਂ ਰੇਹ ਸਪਰੇ ਤੋਂ।
ਆ ਜਾਲ ਲਵਾ ਰੱਖਿਆ।
ਇੱਥੇ ਸਾਰੀ ਪਹਿਲਾਂ ਸਬਜ਼ੀ ਸੀ, ਉਹ ਪੱਠੇ ਆ ਵਧੀਆ, ਪਸ਼ੂ ਰੱਖੇ ਆ, ਠੀਕ ਹੈ, ਜਵਾਕ ਖੇਡਦੇ ਆ ਕੇ ਇੱਥੇ ਮਿੱਟੀ 'ਚ।
ਅੱਛਾ, ਠੀਕ ਹੈ।
ਆਹ ਹੋਰ ਸਾਲ ਨੂੰ ਬਈ ਫਲ ਫਰੂਟ ਆਪਦਾ ਹੋ ਜਾਊਗਾ, ਸਬਜ਼ੀ ਆਪਦੀ ਹੋ ਜੂ, ਆਂਡੇ ਆਪਦੇ ਹੋ ਜਾਣਗੇ ਬਈ, ਬੱਕਰੀਆਂ ਦੁੱਧ ਆਪਦਾ, ਮੱਝਾਂ ਗਾਂਗਾਂ ਦਾ ਦੁੱਧ ਆਪਦਾ, ਠੀਕ ਹੈ, ਸਾਰਾ ਕੁਝ ਇੱਥੇ ਬਈ।
ਅੱਛਾ, ਉਹ ਇੱਥੇ ਲੈ ਕੇ ਆਉਣੇ ਪਸ਼ੂ ਮੰਨ ਲਾ ਗਾਵਾਂ ਵਧਾਉਣਾ ਗਾਂ ਨੂੰ ਹੋਰ ਜਗ੍ਹਾ ਇਹ।
ਹਾਂ, ਇੱਥੇ ਬਈ ਖੁਸ਼ੀ ਮਿਲਦੀ ਆ ਆਪਦੇ। ਨਾਲੇ ਤਾਂ ਹੁਣ ਖੇਤ ਨਾਲ ਜੁੜੇ ਆ, ਅੱਗੇ ਵਾਹਣ ਠੇਕੇ ਤੇ ਹੁੰਦਾ ਸੀ, 8-8 ਮਹੀਨੇ ਸਾਲ ਸਾਲ ਮੈਂ ਗੇੜਾ ਹੀ ਨਹੀਂ ਮਾਰਦਾ ਸੀਗਾ, ਕੋਈ ਵੱਟਾਂ ਵੱਢੀ ਜਾਂਦਾ।
ਹੂੰ
ਹੁਣ ਨਹਿਤਾ ਜਦੋਂ ਦਾ ਫਾਰਮ ਬਣ ਗਿਆ, ਉਹ ਆਪਣਾ ਬਣ ਗਿਆ ਬੈਠਣ ਉੱਠਣ ਵਾਲਾ ਸਾਰਾ ਵਧੀਆ, ਲੈਟਰੀਨ ਬਾਥਰੂਮ ਬਣਾਇਆ ਬਈ, ਸਾਰਾ ਵਧੀਆ ਚੋਟੀ ਦਾ ਕੰਮ ਕਰਿਆ।
ਹੂੰ ਅੱਛਾ,
ਆ ਚਾਰੇ ਪਾਸੇ ਜਾਲੀ ਲਵਾਈ ਐ, ਲੱਖ ਰੁਪਈਆ ਤੇ ਲੱਗਿਆ।
ਕੁੱਤਾ ਨਹੀਂ ਵੜਦਾ ਇੱਥੇ ਹੁਣ।
ਕੁੱਤਾ ਬਿੱਲੀ ਕੁਛ ਨਹੀਂ ਵੜਦਾ, ਕੁੱਤੇ ਆਪਣੇ ਆਪ ਦੇ ਰੱਖੇ ਆ ਬਈ
ਜਿਹੜਾ ਫਿਊਚਰ ਪਲਾਨ ਹੋਰ ਕੀ ਇੱਥੇ ਕਰਨਾ ਇਸ ਤੋਂ ਬਾਅਦ ਕੋਲੇ ਮਨ ਦੇ ਵਿੱਚ?
ਇੱਥੇ ਬਈ। ਕੁਛ ਨਹੀਂ, ਇੱਕ ਆਪਦੇ ਜਵਾਕਾਂ ਨੂੰ ਜ਼ਹਿਰ ਤੋਂ ਬਚਾਉਣਾ, ਠੀਕ ਹੈ, ਤੇ ਚੰਗਾ ਉਹਨਾਂ ਨੂੰ ਖਾਦ ਖੁਰਾਕ ਖਵਾਉਣੀ ਹੈ, ਚੰਗੀ ਸਬਜ਼ੀ ਖਵਾਉਣੀ ਹੈ ਆਪਦੇ ਹੱਥੀਂ ਪੈਦਾ ਕਰਕੇ, ਦਾਲਾਂ ਆਪਦੇ ਹੱਥੀਂ ਪੈਦਾ ਕਰਕੇ, ਫਰੂਟ ਆਪਦੇ, ਦੁੱਧ ਸਾਰਾ ਇੱਥੋਂ ਪੈਦਾ ਕਰਕੇ ਖਵਾਉਣਾ।
ਅੱਛਾ,
ਉਹਨਾਂ ਦੀ 4 ਸਾਲ ਉਮਰ ਵੱਡੀ ਹੋ ਜੇ ਬਈ।
ਗੱਲ ਤਾਂ ਤੇਰੀ ਸਹੀ ਹੈ ਯਾਰ, ਗੱਲਾਂ ਦਾ ਦਮ ਹੈਗਾ।
ਹਾਂ, ਹੁਣ ਸ਼ਹਿਰ 'ਚ ਬਈ ਮੇਰੇ ਨਾਲ ਦੇ ਬਹੁਤ ਮੁਲਾਜ਼ਮ ਗਏ ਆ, ਠੀਕ ਹੈ।
ਹੂੰ।
200 ਗਜ ਦਾ ਬਈ ਪਲਾਟ ਆ, ਸਟ੍ਰੈਸ 'ਚ ਹੈਗੇ ਆ ਉਹ। ਇੱਥੇ ਬਈ ਡਿਊਟੀ ਕਰਕੇ ਜਦੋਂ ਆਉਣਾ, ਗੇੜਾ ਮਾਰਦਾ, ਸਰੀਰ 'ਚੋਂ ਮੁੜਕਾ ਨਿਕਲਦਾ। ਹੁਣ ਗੋਡੀ ਗਾਡੀ ਆਪ ਹੀ ਕਰਦਾ, ਸਾਰੇ ਬੂਟਿਆਂ ਨੂੰ ਮੈਂ ਆਪ ਕਰੀ ਆ ਤੇ ਆ ਗੜੋਇਆਂ ਦੀ ਖਾਦ ਆਪ ਬਣਾਈ ਆ।
ਅੱਛਾ, ਠੀਕ ਹੈ।
ਹੁਣ ਕਬੂਤਰ ਕਬਾਤਰ ਵੀ ਰੱਖਣੇ ਆ, ਵਧੀਆ ਇੱਥੇ ਮਾਹੌਲ ਹਜੇ ਤਾਂ ਬਣਨਾ ਬਈ।
ਵੀ
ਆ ਗਰੀਨਰੀ ਹੈ ਨਹੀਂ, ਇਹ ਮੇਰਾ 6-7 ਮਹੀਨੇ ਹੋਇਆ ਫਾਰਮ ਪਾਏ ਨੂੰ
ਨਹੀਂ ਨਹੀਂ, ਇਹ ਪੰਜ ਛੇ ਮਤਲਬ ਸਾਰੇ ਵੈਰਾਈਟੀਆਂ ਜਿਹੜੇ ਰੱਖ ਸਕਦੇ ਆਪਾਂ ਰੱਖਣੀਆਂ ਇੱਥੇ।
ਸਾਰਾ ਬਈ। ਜਿਹੜੇ ਬਾਹਰਲੇ ਜਾਨਵਰ ਉਹ ਵੀ ਆਉਣਗੇ ਬਈ ਇੱਥੇ।
ਤੇ ਨਾਲੇ ਆਂਦੇ ਤੂੰ ਪੂਲ ਵੀ ਬਣਾਉਣਾ ਬਾਈ ਯਾਰ, ਪੂਲ ਵੀ ਬਣਾਉਣਾ ਆਖੀ ਜਾਂਦੇ ਇੱਥੇ, ਫਾਰਮ ਹਾਊਸ ਬਣਾਉਣਾ ਹੈ।
ਹੈਂ, ਪੂਲ ਦਾ ਬਈ ਗਾਂ ਗਰਮੀਆਂ 'ਚ ਬਣਾਵਾਂਗੇ। ਇੱਕ ਹੋਰ ਚੀਜ਼ ਵਿਖਾਉਣਾ ਤੁਹਾਨੂੰ ਬਈ ਵਧੀਆ। ਆਹ ਦੇਖੋ, ਆਹ ਘੇਰੇ ਨਾਲ ਨਾ ਕਰੌਂਦਾ ਲਾਇਆ ਆਹ ਸਾਰਾ ਆਵੇ ਕਰੌਂਦਾ।
ਹੂੰ। ਅੱਛਾ, ਇਹਦਾ ਕੀ ਫਾਇਦਾ?
ਇਹਦਾ ਇਹ ਫਲ ਹੁੰਦਾ ਬਈ, ਖੂਨ ਦੀ ਕਮੀ ਹੋਵੇ ਕਿਸੇ 'ਚ, ਇਹਦਾ ਚਾਰ ਖਾ ਲਓ, ਇਹਦਾ ਮੁਰੱਬਾ ਬਣ ਜਾਂਦਾ, ਠੀਕ ਹੈ।
ਉਹ ਚੈਰੀ ਜੀ ਵਰਗਾ ਹੁੰਦਾ ਜਿਹੜਾ, ਚੈਰੀ ਜੀ ਵਰਗਾ ਹੁੰਦਾ ਜਿਹੜਾ।
ਹੈਂ, ਹਾਂ, ਬਹੁਤ ਸੋਹਣਾ ਹੁੰਦਾ। ਨਾਲੇ ਇਹ ਬਈ ਆਹ ਤਾਂ ਜਿਹੜੀ ਮੇਰੀ ਹੈਗੀ ਆਪਣੇ ਮਨੁੱਖ ਦੁਆਰਾ ਵਾੜ ਕੀਤੀ ਹੈ ਹਨਾ, ਜਿਹੜੀ ਫੈਂਸਿੰਗ ਕੀਤੀ ਹੈ, ਇਹ ਕੁਦਰਤੀ ਹੈ ਬਈ।
ਅੱਛਾ। ਹੂੰ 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 ਹੂੰ।
ਇਹ ਚ ਕੰਡੇ ਵੀ ਹੁੰਦੇ, ਇਹ ਐਡੇ ਐਡੇ ਬੂਟੇ ਬਣ ਜਾਂਦੇ।
ਅੱਛਾ, ਠੀਕ ਹੈ।
ਇਹਨੂੰ ਕੱਟ ਕੇ ਆਪਾਂ ਡਿਜ਼ਾਈਨ ਵੀ ਦੇ ਸਕਦੇ ਹਾਂ ਤੇ ਵਾੜ ਦਾ ਕੱਲ੍ਹ ਨੂੰ ਆਹ ਜਾਲੀ ਗਲ ਗਈ, ਇਹ ਮੇਰੀ ਸੇਫਟੀ ਕਰੂ ਕੁੱਤੇ ਬਿੱਲੇ ਤੋਂ ਬਈ।
ਤੇ ਤੇਰਾ ਦਿਮਾਗ।
ਤੇ ਨਾਲੇ ਇਹਦਾ ਫਰੂਟ ਬਈ 20-25 ਰੁਪਏ ਕਿਲੋ ਵਿਕਦਾ ਤੇ ਮੁਰੱਬਾ ਪਾਇਆ ਕਰਾਂਗੇ ਚਾਰ, ਫਿਰ ਤਾਂ ਬਈ 150-200 ਰੁਪਏ ਕਿਲੋ ਵਿਕੂ।
ਅੱਛਾ, ਵੀ ਹਰੇਕ ਚੀਜ਼ ਚੋਂ ਪੈਸਾ ਕੱਢਣ ਦੀ ਕੋਸ਼ਿਸ਼ ਹੈ ਆਪਣੀ।
ਪੈਸਾ ਨਹੀਂ ਬਈ, ਆਪਦੇ ਵਾਸਤੇ ਵੀ ਤੇ ਇਨਕਮ ਵੀ ਆਪਾਂ ਕਰਨੀ ਹੈ ਜ਼ਰੂਰ, ਕਿਉਂਕਿ ਹਾਂ।
ਹਾਂ, ਦੋਵੇਂ ਕੁਛ ਹੀ ਕਰਨਾ।
ਤੇ ਆਹ ਆਪਾਂ ਪਾਰਕ ਆਪਦਾ ਬਣਾਇਆ, ਇੱਥੇ ਘਾਹ ਬੈਠਣ ਉੱਠਣ ਨੂੰ, ਜਵਾਕ ਇੱਥੇ ਝੋਪੜੀ ਝਾਪੜੀ ਬਣਾ ਦੇਣੀ ਹੈ ਇੱਥੇ।
ਕੋਈ ਵੀ ਬੰਦਾ ਆ ਸਕਦਾ ਇੱਥੇ।
ਹਜੇ ਤਾਂ ਬਈ ਬਹੁਤ, ਤੁਸੀਂ ਅਗਲੇ ਸਾਲ ਆਓ ਜੀ, ਆਹ ਵੀਡੀਓ ਦੇਖ ਲੈਣਗੇ ਭਰਾ ਤੇ ਅਗਲੇ ਸਾਲ ਵਾਲੀ ਵੀਡੀਓ ਦੇਖ ਲਿਓ।
ਅੱਛਾ
ਤੁਹਾਨੂੰ ਇੱਥੇ ਸਾਰੇ ਪਾਸੇ ਗਰੀਨਰੀ ਬਈ, ਉਹ ਖੰਜੂਰਾਂ ਲਵਾਈਆਂ ਹਨਾ, ਤੇ ਆਹ ਸਾਰੇ ਬੂਟੇ ਇਹ ਤਾਂ ਹਜੇ ਥੋੜੇ ਦਿਨਾਂ ਦੇ ਲੱਗੇ ਆ, ਇਹ ਤਾਂ ਹਜੇ ਬਣ ਜਾਂਦੇ ਆ।
ਅੱਛਾ ਅੱਛਾ, ਛੋਟੇ ਆ ਇਹ।
ਚੀਲ ਦਾ ਬੂਟਾ ਲਵਾਇਆ ਆਪਾਂ, ਚੰਗੇ ਚੰਗੇ ਲਵਾਇਆ, ਹਜੇ ਰਹਿ ਗਏ।
ਅੱਛਾ,
ਜੈਤੂਨ ਦਾ ਰਹਿ ਗਿਆ, ਮੈਡੀਸਨ ਪਲਾਂਟ ਰਹਿ ਗਏ ਸਾਰੇ, ਜਿੰਨੀਆਂ ਤੁਲਸੀਆਂ, ਜਿੰਨੇ ਦਾਲਚੀਨੀ ਵਗੈਰਾ, ਲੌਂਗ ਲੂੰਗ ਦੇ ਸਾਰੇ ਬੂਟੇ ਲਾਉਣੇ ਆ ਆਪਾਂ ਬਈ।
ਠੀਕ ਹੈ। ਤੇ ਬਾਕੀ ਇਹ ਆਪਣਾ ਨੰਬਰ ਵੀ ਦੱਸ ਦਿਓ ਬਈ ਟ੍ਰੇਨਿੰਗ ਵਾਸਤੇ, ਕਈ ਵਾਰ ਕਿਸੇ ਦਾ ਮਨ ਬਣ ਜਾਂਦਾ।
ਹਾਂ ਬਈ, ਕਿਸੇ ਨੇ ਭਰਾ ਨੇ ਟ੍ਰੇਨਿੰਗ ਲੈਣੀ ਹੈ, 90563 38435, ਪਿੰਡ ਕੋਠੇ ਕੋਰ ਸਿੰਘ ਵਾਲੇ। ਤੇ 2 ਮਹੀਨਿਆਂ ਤੋਂ ਟ੍ਰੇਨਿੰਗ ਹੁੰਦੀ ਹੈ ਬਈ, 30 ਸੀਟਾਂ ਹੁੰਦੀਆਂ, ਠੀਕ ਹੈ।
ਜ਼ਿਲ੍ਹਾ ਬਠਿੰਡਾ ਦੇ ਵਿੱਚ।
ਤੇ ਜਿਹੜੇ ਭਰਾ ਬਈ ਨਹੀਂ ਫੀਸ ਦੇ ਸਕਦੇ, ਸਰਕਾਰ ਫ੍ਰੀ ਆਫ ਕਾਸਟ ਟ੍ਰੇਨਿੰਗ ਦਿੰਦੀ ਹੈ ਸਰਕਾਰੀ ਅਦਾਰਿਆਂ 'ਚ ਹਨਾ।
ਅੱਛਾ
ਤੇ ਪਰ ਉਹਦਾ ਤੇ ਆਪਣੀ ਟ੍ਰੇਨਿੰਗ ਦਾ ਬਈ ਦਿਨ ਰਾਤ ਦਾ ਫਰਕ ਹੋਊਗਾ।
ਬਾਈ।
ਸਾਨੂੰ ਇਹਦਾ 8 ਸਾਲਾਂ ਦਾ ਨਿੱਜੀ ਤਜਰਬਾ ਸੀ, ਘਾਟੇ ਵੀ ਖਾਧੇ, ਵਾਧੇ ਵੀ ਖਾਧੇ, ਮਾਰਕੀਟ ਕਿਵੇਂ ਕਰਨੀ ਹੈ ਸਾਰਾ ਕੁਝ ਦੱਸਦੇ ਆ, ਕਿੱਥੇ ਕੁ ਤੁਸੀਂ ਬੱਕਰੀ ਪਾਲਣ ਕਰ ਸਕਦੇ ਹੋ, ਨਹੀਂ ਕਰ ਸਕਦੇ।
ਹਾਂ। ਅੱਛਾ ਅੱਛਾ।
ਹਾਂਜੀ,
ਤੇ ਇੱਕ ਜਿਹੜਾ ਉਹਨੂੰ ਬਚਦਾ ਵੀ ਬੱਕਰੀਆਂ ਕੁਛ ਕਿ ਕੱਲਾ ਹੀ ਇਕੱਲੀਆਂ, ਹੁਣ ਘੱਟ ਨਹੀਂ ਗਿਆ ਕਰੇਜ ਯਾਰ ਲੋਕਾਂ ਨੂੰ।
ਬੱਕਰੀਆਂ ਚੋਂ ਬਾਈ, ਆਹ ਬਾਈ ਬੱਕਰੀਆਂ ਦੇ ਸਿਰ ਤੇ ਹੀ ਬਣਾਇਆ ਜਿੰਨਾ, ਇਹ ਚੋਂ ਮੈਂ ਜੇਬ ਚੋਂ ਰੁਪਈਆ ਨਹੀਂ ਲਾਇਆ।
ਅੱਛਾ, ਸਾਰਾ ਬੱਕਰੀਆਂ ਸਿਰ ਤੇ।
ਬੂਟੇ ਬਾਟੇ ਜਿੰਨੇ ਬੱਕਰੀਆਂ ਚੋਂ ਹੁਣ ਮੇਮਣੇ ਸੂਏ ਆ, ਹੁਣ ਸਾਰੇ 5-5 10-10 ਹਜ਼ਾਰ ਦੇ ਵੇਚੂਗਾ, ਪੈਸਾ ਇਕੱਠਾ।
ਅੱਛਾ, ਫਿਰ ਤਾਂ ਚੰਗੇ ਲੱਗਦੇ ਪੈਸੇ ਇਹਦਾ ਮਤਲਬ ਨਾ। ਉਹ ਬੰਦੇ ਹੋਰ ਆ ਗਏ ਬਈ, ਤਿੰਨ ਗਾਹਕ ਆ ਗਏ ਬੱਕਰੀਆਂ ਲੈਣ ਤੇ ਕੁੱਕੜ ਲੈਣ ਆਏ ਹੈਗੇ ਭਲਾਈਆਂ ਨੇ ਤੋਂ ਸਪੈਸ਼ਲ।
ਇਹ ਤੁਰੇ ਜਾਂਦੇ ਆ ਬਈ, ਬਹੁਤ ਦੂਰੋਂ ਦੂਰੋਂ ਆਉਂਦੇ ਆ।
ਹਾਂ, ਅੱਜ ਮੋਗੇ ਤੋਂ ਵੀ ਆਏ ਸੀ ਮਿਲਣ ਇੱਥੇ ਹਨਾ ਬੰਦੇ।
ਹਾਂ।